ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵੈੜਾਂ ਬਾਈ ਤਾਜ਼ੀਆਂ ਸੂਈਆਂ ਵੀਆਂ, ਇੱਕ ਗੱਭਣ ਆ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ, ਨੇੜੇ ਪਿੰਡ ਬਾਈ?
ਨੇੜੇ ਤੋਂ ਸਲਾਦਪੁਰਾ ਰਹਿ ਗਿਆ ਜੀ, ਇੱਕ ਰਾਮਪੁਰਾ ਫੂਲ ਤੇ ਭਗਤਾ ਭਾਈ ਕਾ ਚਾਲੀ ਆ ਜਾਂਦਾ ਜੀ।
ਮੋਬਾਈਲ ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ ਹੈ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਸੌ ਇਕਵੰਜਾ ਜੀ।
ਠੀਕ ਹੈ ਜੀ।
ਦੂਜਾ ਹੈਗਾ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨਾਲ ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਬਾਈ ਜੀ।
ਪਹਿਲਾ ਸੂਆ।
ਹਾਂਜੀ, ਤੇ ਤੀਜਾ ਦਿਨ ਹੈ ਜੀ ਸੂਈ ਨੂੰ ਅੱਜ।
ਕਦੋਂ ਸੂਈ ਆ ਬਾਈ? ਠੀਕ ਆ ਬਾਈ।
ਹਾਂਜੀ, ਇਹਦੇ ਮਗਰ ਵੱਛੀ ਹੈ ਜੀ।
ਬੱਚਾ ਕੀ ਆ ਮਗਰ? ਵੱਛੀ। ਵੱਛੀ ਚੰਗੀ ਹੈ ਨਾ?
ਹਾਂਜੀ ਹਾਂਜੀ, ਵੱਛੀ ਚੰਗੀ ਜੀ।
ਹੂੰ, ਤੇ ਕਿੰਨੇ ਕ ਬੋਲੇ ਤੇ ਹਾਜ਼ਰ ਆ?
ਬਾਕੀ ਬੌਲਾ ਜੀ ਇਹਦੇ ਕੋਲੇ ਮੰਨ ਕੇ ਉਹ ਤੀਜਾ ਦਿਨ ਅੱਜ ਸੂਈ ਨੂੰ, ਦਸ ਲੀਟਰ ਬੌਲਾ ਤਿਆਰ ਹੈ ਜੀ।
ਹੂੰ, ਠੀਕ ਆ।
ਹਾਂਜੀ, ਬਾਕੀ ਠੰਡੀ ਠੁੰਡੀ ਦਾ ਕੋਈ ਗੱਲ ਹੀ ਨਹੀਂ ਕੋਈ ਜੀ ਤਾਂ।
ਹੂੰ, ਲੈ ਬਾਈ ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਮੌਜ ਨਾਲ ਗਾਲਾਂ ਵੱਢੀ ਜਾਂਦੀ ਹੈ।
ਬਾਕੀ ਹਾਂ, ਕੋਈ ਚੱਕਰ ਹੀ ਨਹੀਂ, ਭਾਵੇਂ ਬਿਨਾਂ ਬੱਚੋਂ, ਹਾਂ ਭਾਵੇਂ ਬਿਨਾਂ ਬੱਚੋਂ ਬਹਿ ਜੇ ਬੰਦਾ, ਕੋਈ ਚੱਕਰ ਨਹੀਂ।
ਹੂੰ, ਥਣ ਬੜਾ ਕਮਾਲ ਦਾ ਬਾਈ ਹਨਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਾਈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਲਓ ਜੀ, ਹਾਂ ਰਾਤ ਨੂੰ ਬਹੁਤ ਚੰਗਾ ਜੀ। ਹਾਂ ਹਾਂਜੀ, ਬਾਕੀ ਇਧਰੋਂ ਸਫਾਈ ਵੇਖੋ ਜੀ ਲੇਵੇ ਦੀ, ਬੈੜ ਗਾਂ ਨੂੰ ਵਧਣ ਵਾਲੀ ਹੈ ਜੀ ਬੈੜ ਗਾਂ ਰੁਪਈਆਂ ਚ ਤਾਂ ਬੰਦੇ ਸਮਾਈ ਵਾਲੇ ਬੰਦੇ ਕੋਲ ਦੇਖੋ ਜੀ।
ਹੂੰ, ਸਫਾਈ। ਹੂੰ, ਕਿਆ ਬਾਤ ਆ, ਆਰਡਰ ਬਹੁਤ ਸੋਹਣਾ ਹਨਾ ਕਰਮਾਂ ਦਾ, ਕਿਆ ਬਾਤ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂਜੀ, ਹਾਂ ਸਫਾਈ ਵਾਲੀ ਬੈੜ ਇੱਕ ਨੰਬਰ ਜੀ, ਬਾਹਲੀ ਚੰਗੀ ਚਵਾਈ ਜੀ, ਪੈਰ ਨਹੀਂ ਹਿਲਾਉਂਦੀ, ਚਵਾਈ ਵੀ ਬਹੁਤ ਚੰਗੀ ਹੈ ਜੀ, ਜਿੱਥੇ ਖੜੀ ਹੈ ਬਸ ਐਂ ਚੋਲਾ, ਉਹ ਪਹਿਲਣ ਵਾਲਾ ਕੰਮ ਨੀਗਾ ਵੀ ਗਾਂਹ ਪਛਾਂਹ ਜੇ ਹੋਊ ਜਾਂ ਕੋਈ ਔਲਾ ਖੁੱਪਾ।
ਚਵਾਈ ਕਿਵੇਂ ਆ ਬਾਈ? ਇੱਕ ਨੰਬਰ। ਠੀਕ, ਖੋਲਿਓ ਬਾਈ ਤੋਰਿਓ। ਹੂੰ, ਸੂਈ ਸਵਾਈ। ਠੀਕ ਹੈ ਬਾਈ।
ਹਾਂ ਠੰਡੀ ਬਾਹਲੀ,
ਬੱਚਾ ਮਗਰ ਬੱਚੀ ਆ, ਵੱਛੀ ਵੀ ਚੰਗੀ ਹੈ, ਜੇਰ ਵਗੈਰਾ ਕੰਪਲੀਟ ਆ?
ਜੇਰ ਜੂਰ ਦੀ ਆਪਣੀ ਗਾਰੰਟੀ ਜੀ, ਓਕੇ।
ਬਹੁਤ ਠੀਕ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ?
ਮੁੱਲ ਜੀ ਜਮਾ ਆਪਾਂ ਲੈਣ ਦੇਣ ਕਰਨਾ ਜੀ, ਇਕੱਲਾ ਛੋੜ ਹੋਣੀ ਹੈ ਜੀ, ਤੇ ਬੈੜ ਪੰਤਾਲੀ ਹਜ਼ਾਰ ਦੀ ਦੇਣੀ ਹੈ ਜੀ।
ਠੀਕ ਆ, ਠੀਕ ਆ ਬਾਈ।
ਹਾਂਜੀ, ਕੋਈ ਇਹਦਾ ਪੰਜਾਹ ਨਹੀਂ ਮੰਗਣਾ, ਕੋਈ ਪਚਵੰਜਾ ਨਹੀਂ ਮੰਗਣਾ ਆਪਾਂ।
ਆ ਪੰਤਾਲੀ ਹਜ਼ਾਰ ਰੁਪਇਆ ਮੁੱਲ। ਹਾਂ, ਮੁੱਲ ਜਾਇਜ਼ ਆ ਨਾ।
ਹਾਂ
ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ।
ਆ ਜਾ।
ਬੱਚਾ ਮਗਰ ਵੱਛੀ ਆ, ਸੂਈ ਸਵਾਈ ਆ ਬਾਈ, ਆਰਡਰ ਚੰਗਾ, ਥਣ ਥੁਣ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਚਵਾਈ ਵੀ ਬਾਈ ਕਹਿੰਦਾ ਪੂਰੀ ਚੰਗੀ ਆ, ਠੰਡੀ ਆ, ਪੈਰ ਨਹੀਂ ਹਿਲਾਉਂਦੀ।
ਬਾਕੀ ਪਹਿਲਣ ਆਪਾਂ ਅਗਲੇ ਨੂੰ ਵਹਿਮ ਹੁੰਦਾ, ਆਪਾਂ ਦਿਖਾ ਦਿੰਦੇ ਜੀ, ਕੋਈ ਨੀ ਧਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਜੀ, ਦਿਖਾ ਦਿੰਦੇ,
ਠੀਕ ਆ ਬਾਈ। ਹੂੰ ਹੂੰ,
ਵਹਿਮ ਹੋ ਜਾਂਦਾ। ਲੈ ਜੀ
ਨਿਆਣਾ ਪਾਉਣਾ ਪਾ ਲੇ ਹੈ।
ਆ ਪਾਉਣਾ ਪਾ ਲਈ ਜੀ, ਉਹ ਤਾਂ ਚਲ ਅਗਲਾ ਐ ਹੁੰਦਾ ਵੀ ਆਪਾਂ ਤਾਂ ਪਾਤਾ ਵੀ ਅਗਲਾ ਕਹਿੰਦਾ ਖਣੀ ਪਾਉਂਦੀ ਨਹੀਂ ਹੋਣੀ ਵੀ ਪਹਿਲਣ ਕਰਕੇ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਲੇ, ਨਿਆਣੇ ਤੋਂ ਬਿਨਾਂ ਚੋਲੇ, ਬਿਨਾਂ ਬੱਚੇ ਤੋਂ ਚੋਲੇ, ਜਿਵੇਂ ਮਰਜ਼ੀ ਅਗਲੇ ਦਾ ਖਿਆਲ ਹੋਵੇ ਚੋਲੇ, ਕੋਈ ਚੱਕਰ ਨਹੀਂ।
ਹੂੰ, ਠੀਕ ਆ। ਹੂੰ, ਠੀਕ ਆ ਬਾਈ।
ਬਾਕੀ ਧਾਰਾਂ ਦੇਖ ਲਓ ਜੀ, ਪੂਰੀ ਚਵਾਈ ਚੰਗੀ ਹੈ।
ਚੋਣ ਚੰਗਾ ਯਾਰ ਕਰਮ ਵਾਲੀ ਦਾ ਹਨਾ।
ਬਾਹਲਾ ਚੰਗਾ ਚੋਣ ਜੀ, ਦੇਖੋ ਨਿਬੜਦੀ ਚਵਾਈ, ਐ ਨੀ ਵੀ ਚੁਲਕ ਚੁਲਕ ਜੀ ਕਰੀ ਜਾਓ।
ਹੂੰ, ਚਵਾਈ ਫੁੱਲ ਜੀ। ਸਹੀ ਗੱਲ ਆ ਬਾਈ, ਨਿਬੜਦੀ ਆ ਚਵਾਈ।
ਹਾਂ, ਆਹ ਮਗਰਲੇ ਥਣਾਂ ਦੀ ਚਵਾਈ ਹੈ ਜੀ, ਦੇਖ
ਲੈ ਬਾਈ ਚੋਣ ਬੜਾ ਚੰਗਾ ਲੈ ਬਾਈ, ਜਿਵੇਂ ਮਰਜ਼ੀ ਧਾਰਾ ਮਰੀ ਚੱਲ, ਕੋਈ ਚੱਕਰ ਨਹੀਂ, ਚਵਾਈ ਚ ਵੀ ਚੰਗੀ ਹੈ।
ਕੋਈ ਗੱਲ ਹੀ ਨਹੀਂ ਜੀ, ਜਿਵੇਂ ਮਰਜ਼ੀ ਬੈਠਾ ਹੋ ਜੀ, ਕੋਈ ਚੱਕਰ ਨਹੀਂ।
ਹੂੰ, ਸਹੀ ਗੱਲ ਆ। ਮੁੱਲ ਪੰਤਾਲੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ।
ਦੇਖੋ ਜੀ,
ਚੰਗੀ ਆ ਬੜ, ਸੁਨੱਖੀ, ਆਰਡਰ ਵੀ ਚੰਗਾ, ਥਣ ਲੇਵਾ ਵੀ ਚੰਗਾ।
ਸੀਲ ਤਾਂ ਬਾਹਲੀ ਹੈ ਕਰਮ ਵਾਲੀ।
ਹੂੰ, ਠੀਕ ਆ ਬਾਈ। ਅੱਗੇ ਭਰਾ ਦੋ ਨੰਬਰ।
ਇਹ ਦੂਜਾ ਸੂਆ ਸੂਈ ਜੀ, ਤੀਜਾ ਦਿਨ ਇਹਨੂੰ ਸੂਈ ਨਾ।
ਠੀਕ ਆ।
ਹਾਂਜੀ, ਇਹਦੇ ਮਗਰ ਬੱਚਾ ਜੀ।
ਬੱਚਾ ਕੀ ਹੈ ਬਾਈ? ਬੱਚਾ ਬਾਈ ਕਿੰਨੇ ਕੁ ਬੋਲੇ ਤੇ ਆ?
ਹਾਂਜੀ, ਇਹ ਥੱਲੇ ਮੰਨ ਕੇ ਚਲੋ ਜੀ ਗਿਆਰਾਂ ਕੁ ਲੀਟਰ ਬੋਲਾ ਤੀਜਾ ਡੰਗਾ,
ਹੂੰ, ਠੀਕ ਆ।
ਜਾਣੀ ਦੁੱਧ ਤਾਂ ਦੇ ਦੂ ਜੀ ਪੰਦਰਾਂ ਸੋਲਾਂ ਲੀਟਰ ਸਮਾਈ ਨੇ, ਕੱਦ ਕਾਠ ਵਾਲੀ ਬੈੜ।
ਹੂੰ, ਆਰਡਰ ਚੰਗਾ ਨਾ ਕਰਮ ਵਾਲੀ ਦਾ।
ਹਾਂ, ਥਾਣ ਥੂਣ ਬਹੁਤ ਚੰਗਾ ਲੱਗਿਆ ਜੀ, ਮੋਟਾ ਥਾਣ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂਜੀ,
ਖੋਲਿਓ ਬਾਈ, ਤੋੜ ਕੇ ਦਿਖਾਇਓ। ਲੈ ਬਾਈ ਮੂਹਰੋਂ ਵੀ ਲੇਵਾ ਲੂਆ ਦਿਖਾਉਂਦੇ ਕਰਮ ਵਾਲੀ ਦਾ, ਚੰਗਾ ਲੇਵਾ, ਕਿਆ ਬਾਤ ਆ ਬਾਈ।
ਬੜਾ ਚੰਗਾ ਥਣ ਲੱਗਿਆ ਜੀ।
ਹੂੰ,
ਬਾਕੀ ਚੋਣ ਚਾਣ ਪੂਰਾ ਵਧੀਆ, ਪੋਲਾ ਚੋਣ ਆ, ਮੋਟਾ, ਚਵਾਈ ਬਹੁਤ ਮੋਟੀ ਹੈ।
ਠੀਕ ਆ। ਹੂੰ, ਇਹ ਵੀ ਸੂਈ ਸਫਾਈ ਆ, ਫੁੱਲ ਕੱਦ ਆ ਯਾਰ ਹਨਾ, ਕੱਦ ਫੁੱਲ ਆ ਯਾਰ, ਕੋਈ ਛੋਟੀ ਨਹੀਂ ਹੈਗੀ ਬਾਈ, ਫੁੱਲ ਕੱਦ ਆ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਹੈਗਾ।
ਹਾਂ, ਕੱਦ ਕਾਠ ਵਾਲੀ ਬੈੜ ਪੂਰੀ। ਹਾਂ,
ਕੀ ਮੁੱਲ ਆ ਫਿਰ ਬਾਈ ਇਹਦਾ?
ਜਾਣੀ ਮੈਕਸ ਬਰੀਡ ਚ ਆ ਗਈ ਇਹ, ਮੈਕਸ ਹੀ ਹੈਗੀ,
ਹਾਂ, ਗਰਮੀ ਨਹੀਂ ਮੰਨਦੀ, ਫੈਣ ਫੂਡ ਵੀ ਚੰਗੀ ਆਊਗੀ।
ਗਰਮੀ ਨਹੀਂ ਮੰਨਦੀ। ਹਾਂਜੀ ਹਾਂਜੀ,
ਮੁੱਲ ਕੀ ਰੱਖਿਆ ਬਾਈ ਇਹਦਾ?
ਮੁੱਲ ਇਹ ਵੀ ਪੰਤਾਲੀ ਦੇ ਦਾਂਗੇ ਬਸ, ਮਾਨ ਤਾਂ ਬਸ ਛੋੜ ਵਾਲੇ ਹੋ ਜੇ ਸੌਦੇਬਾਜ਼ੀ ਵਾਲਾ ਤਾਂ।
ਠੀਕ ਆ, ਮਾਨਤਾਨ ਹੋ ਜੂ।
ਹੁਣ ਆਪਾਂ ਹਿਸਾਬ ਲਾ ਲਓ, ਇਹ ਜਿਹਾ ਸੱਠ ਸੱਠ ਹਜ਼ਾਰ ਮੰਗ ਲੈਂਦੇ ਜੀ ਹਨਾ।
ਸਹੀ ਗੱਲ ਆ ਬਾਈ, ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ।
ਹਾਂ ਹਾਂ,
ਆਰਡਰ ਕਰਮ ਵਾਲੀ ਦਾ ਬਹੁਤ ਚੰਗਾ, ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਬਾਈ। ਚਵਾਈ ਚੁਈ ਕਿਵੇਂ ਆ ਬਾਈ? ਓਕੇ ਆ, ਵਾਹ ਠੀਕ ਆ।
ਇੱਕ ਨੰਬਰ ਜੀ ਚੋਣ ਚਾਣ।
ਠੰਡੀ ਠੰਡੀ ਚੰਗੀ ਆ।
ਹਾਂਜੀ ਹਾਂਜੀ
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਬਾਈ ਜੀ, ਇਹ ਹੈਗਾ ਮੰਨ ਲਓ ਕੱਚੀ ਆ ਹਲੇ ਹਫ਼ਤੇ ਕੁ ਦੀ।
ਹਫ਼ਤੇ ਕੁ ਦੀ ਕੱਚੀ ਆ।
ਹਾਂ, ਜੇ ਕੋਈ ਬੰਦਾ ਸਾਂਭ ਲੂਗਾ ਉੱਤੋਂ ਵੀ ਵਧੀਆ ਹੁੰਦਾ।
ਹੂੰ, ਕੀ ਰਿਕਾਰਡ ਆ ਬਾਈ ਵੈਸੇ ਦੁੱਧ ਦਾ?
ਠੰਡੀ ਠੰਡੀ। ਇਹਦਾ ਪਿਛਲੇ ਸੂਏ ਦਾ ਮਤਲਬ ਇੱਕੀ ਬਾਈ ਲੀਟਰ ਦਾ ਜੀ।
ਹੂੰ
ਬਾਕੀ ਢਿੱਲਾਂ ਢੁੱਲਾਂ ਦੇਖੋ ਆਪੇ ਵਾਲੇ ਨੂੰ ਜਿਹਨੂੰ ਪਰਖ ਹੀ ਪਤਾ ਲੱਗ ਜਾਂਦਾ ਹਨਾ ਜੀ।
ਹੂੰ, ਥਣ ਬਹੁਤ ਚੰਗਾ ਨਾ, ਮੁੱਠੀ ਵਾਲਾ ਥਣ ਹੈ।
ਥਣ ਬਹੁਤ ਚੰਗਾ ਗਾ, ਕੱਲੀ ਕੱਲੀ ਨਾੜ ਉਵੇਂ ਦੀ ਵੀ ਹਲੇ ਵੀ ਲੇਵਾ ਹਲੇ ਕੱਚੀ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਮੂਹਰੋਂ ਵੀ ਲੇਵਾ ਦਿਖਾਣੇ ਲੈ, ਕਿਆ ਬਾਤ ਆ।
ਹਾਂਜੀ ਹਾਂਜੀ
ਚਾਰੇ ਥਣ ਨਿਖੜਵੇਂ ਆ ਪੂਰੇ ਗੈਪ ਤੇ, ਗੁਲਾਬੀ ਥਣ ਲੱਗਿਆ।
ਹਾਂਜੀ ਹਾਂਜੀ,
ਖੋਲਿਓ ਬਾਈ ਤੋਰਿਓ, ਰੰਗ ਰੂਪ ਬਹੁਤ ਚੰਗਾ ਨਾ ਕਰਮ ਵਾਲੀ।
ਬਾਕੀ ਠੰਡੀ ਬਾਹਲੀ ਹੈ ਜੀ, ਬਾਹਲੀ ਮਸਤ ਆ ਬੈੜ ਜੀ,
ਠੀਕ ਆ। ਹੂੰ, ਠੰਡੀ ਪੂਰੀ ਆ ਬਾਈ, ਕਹਿੰਦਾ ਫੇਸ ਬੜਾ ਚੰਗਾ, ਚਵਾਈ ਚੂਈ ਚੰਗੀ ਨਿਕਲੂ, ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ, ਥਣ ਬਹੁਤ ਚੰਗਾ ਲੱਗਿਆ ਬਾਈ।
ਠੰਡੀ ਬਹੁਤ ਹੈ ਜੀ।
ਕੀ ਮੁੱਲ ਆ ਬਾਈ ਫਿਰ ਕੱਚੀ ਦਾ?
ਇਹਦਾ ਜੀ ਮੰਨ ਲਾ ਆਪਾਂ ਬਾਹਠ ਹਜ਼ਾਰ ਦੀ ਬੈੜ ਦੇ ਦਾਂਗੇ ਜੀ।
ਬਾਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਵਿੱਚੋਂ?
ਹਾਂਜੀ, ਮਾਨ ਤਾਂ ਕਰ ਲਾਂਗੇ ਜੀ।
ਓਕੇ, ਮੁੱਲ ਜਾਇਜ਼ ਹੀ ਰੱਖਿਆ ਨਾ ਪਹਿਲਾਂ ਹੀ। ਬਾਹਠ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ, ਮੁੱਲ ਜਾਇਜ਼ ਹੈ ਜੀ।
ਚੰਗੀ ਆ ਬੜ, ਸੁਨੱਖੀ ਆ, ਰੰਗ ਰੂਪ ਚੰਗਾ, ਆਰਡਰ ਚੰਗਾ, ਥਣ ਚੰਗਾ।
ਬੈੜ ਤਾਂ ਕੱਲੀ ਬਸ ਜਿਹੜੇ ਪੰਜ ਸੱਤ ਦਿਨ ਦੀ ਕੱਚੀ ਆ ਬਸ ਆਹੀ ਹੈ ਜੀ।
ਹੂੰ, ਬਣੂਗੀ ਚੰਗੀ।
ਤਾਂ ਮਤਲਬ ਲੇਵਾ ਬਹੁਤ ਬਣਾਉਣਾ ਜੀ ਬੈੜ ਨੇ।
ਹੂੰ, ਕੱਚੀ ਜ਼ਰੂਰ ਆ ਪੰਜ ਸੱਤ ਦਿਨਾਂ ਦੀ, ਆਰਡਰ ਕਰਮ ਵਾਲੀ ਨੇ ਸੋਹਣਾ ਤਿਆਰ ਕਰਨਾ।
ਢਿੱਲਾਂ ਬਹੁਤ ਪਈਆਂ ਨੇ।
ਬਾਕੀ ਠੰਡੀ ਠੰਡੀ ਠੁੰਡੀ ਦਾ ਤਾਂ ਕੋਈ ਬੰਦਾ ਐ ਨਾ ਮੰਨੇ ਵੀ ਵੀ ਖਣੀ ਕੱਚੀ ਆ, ਖਣੀ ਕੋਈ ਸੂਕ ਕੇ ਕੋਈ ਗੱਲਬਾਤ ਨਾ, ਮਤਲਬ ਹੀ ਨਹੀਂ ਜੀ।
ਹੂੰ ਠੀਕ ਆ। ਹੂੰ ਲੈ ਕਿਆ ਬਾਤ, ਸਫਾਈ ਬਹੁਤ ਆ ਨਾ, ਕੱਲਾ ਕੱਲਾ ਥਣ।
ਦੇਖੋ ਜੀ, ਸਫਾਈ ਵਾਲੀ ਹੈ ਜੀ ਲੇਵੇ ਤੇ। ਹਾਂਜੀ, ਇੱਧਰ ਦੀ ਦੇਖੋ ਜੀ, ਥਣ ਐ ਭਾਈ ਇੱਕ ਚਾਰ ਇੱਕੋ ਜਿਹੇ ਮਿਸਤਰੀ ਦੇ ਲੈ ਜਾਂਦੇ ਆ।
ਹੂੰ ਹੂੰ ਸਹੀ ਗੱਲ ਆ ਬਈ, ਜਿਵੇਂ ਮਿਣ ਕੇ ਲੈ ਜਾਂਦੇ ਆ ਨਾ।
ਹਾਂਜੀ, ਬਹੁਤ ਸਾਫ ਹੈ ਜੀ ਪੈੜ।
ਹੂੰ ਕੱਦ ਵੀ ਚੰਗਾ, ਰੰਗ ਰੂਪ ਚੰਗਾ ਬਈ, ਕੱਚੀ ਜ਼ਰੂਰ ਆ, ਬਣੂਗੀ ਚੰਗੀ।
ਹਾਂਜੀ।
ਵੈੜ ਆ ਵੀ ਚੰਗੀ ਆ, ਸੂਈ ਸਵਾਈ ਮੁੱਲ ਪੰਤਾਲੀ ਹਜ਼ਾਰ। ਆ ਵੀ ਵੈੜ ਸੂਈ ਸਵਾਈ ਮੁੱਲ ਪੰਤਾਲੀ ਹਜ਼ਾਰ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਈ।